ਲੈ ਵੀ ਮਿੱਤਰੋ, ਗੱਲ ਇਹ ਆ ਵੀ ਮੈਂ ਕਿਸੇ ਨੂੰ ਡਰਾ ਨਹੀਂ ਰਿਹਾ, ਹੋ ਸਕਦਾ ਤੁਹਾਡੀ ਜੀਰੀ ਦਾ ਇਹਦੇ ਨਾਲੋਂ ਫਰਕ ਹੋਵੇ। ਪਹਿਲੀ ਗੱਲ ਤਾਂ ਇਹ ਹੈ ਵੀ ਆਪਣੀ ਆਹ ਜਿਹੜੀ ਜੀਰੀ ਹੈ, ਇਹ ਸਬਜ਼ੀ ਵਾਲੇ ਥਾਂ 'ਚ ਹੈ। ਮਤਲਬ ਇਹ ਹੈ ਵੀ ਇਹ ਦੇਖਣ 'ਚ ਐਂ ਲੱਗਦੀ ਹੈ ਜਿਵੇਂ 60 ਦਿਨਾਂ ਦੀ ਹੁੰਦੀ ਹੈ। ਹੈ ਇਹ ਅੱਜ ਤੋਂ ਲਾ ਲਓ ਵੀ ਤੁਸੀਂ 45 ਦਿਨ ਪਲੱਸ ਆ। ਜਿਹੜੀ ਇਹਦੇ ਵਿੱਚ ਦਿੱਕਤ ਆ ਉਹ ਇਹ ਹੈ ਵੀ ਇਹਦੇ ਵਿੱਚ ਗੋਹ ਵਾਲੀ ਸੁੰਡੀ ਬੜੀ ਹੈ। ਆਹ ਵੇਖੋ ਤੁਸੀਂ, ਬਹੁਤ ਜ਼ਿਆਦਾ ਆ ਦੌਗੀਆਂ ਇਹਦੇ ਵਿੱਚ, ਜਿੰਨੀਆਂ ਕਹੋਗੇ ਤੁਸੀਂ ਓਨੀਆਂ ਹੀ। ਹੁਣ ਗੱਲ ਇਹ ਆ, ਮੈਂ ਇਹ ਪੁੱਛਣਾ ਚਾਹੁੰਦਾ ਤੁਹਾਥੋਂ ਵੀ ਆਪਾਂ ਇਹਦੇ ਵਿੱਚ ਹੁਣ ਪਦਾਨ ਪਾਗੇ ਕਿ ਆਪਾਂ ਕੋਈ ਸਪਰੇਅ ਕਰਗੇ। ਬਾਕੀ ਇਹ ਆ ਵੀਰਿਓ ਵੀ ਮੈਂ ਦੁਬਾਰਾ ਫੇਰ ਦੱਸ ਦਿੰਦਾ, ਮੈਂ ਕਿਸੇ ਨੂੰ ਡਰਾਉਂਦਾ ਨਹੀਂ, ਇਹ ਨਹੀਂ ਕਹਿੰਦਾ ਵੀ ਤੁਹਾਡੀਆਂ ਜੀਰੀਆਂ 'ਚ ਵੀ ਹੋਊਗੀ ਗੋਹ ਵਾਲੀ ਸੁੰਡੀ। ਇਹਦੇ ਵਿੱਚ ਹੋ ਸਕਦਾ ਵੀ ਇਹ ਸਬਜ਼ੀ ਵਾਲੀ ਜ਼ਮੀਨ ਦਾ ਕਰਕੇ ਇਹਦੇ ਵਿੱਚ ਤਾਂ ਹੋਵੇ। ਹੈ ਬੜੀ ਇਹਦੇ ਵਿੱਚ, ਮੰਨ ਲਓ ਵੀ ਦੌਗੀਆਂ ਹੀ ਲਾਤੀਆਂ ਇਹਦੇ ਵਿੱਚ, ਐਂ ਮੰਜੇ ਮੰਜੇ ਦਾ ਥਾਂ, ਪੀੜ੍ਹੀ ਪੀੜ੍ਹੀ ਦਾ ਥਾਂ, ਬਹੁਤ ਨਜਾਇਜ਼ ਹੈਗੀ ਹੈ। ਵੀ ਸਪਰੇਅ ਆ ਜਿਹੜੀ ਉਹ ਬਿਹਤਰ ਰਹੂ ਕਿ ਆਪਾਂ ਇਹਦੇ ਵਿੱਚ ਮੰਨ ਲਓ ਵੀ ਹੁਣ ਪਦਾਨ ਪਾ ਦਈਏ। ਇਹ ਜੀਰੀ ਆ ਜਿਹੜੀ ਆਪਣੀ 45 ਦਿਨਾਂ ਤੋਂ ਲਗਭਗ ਪਲੱਸ ਹੈਗੀ ਹੁਣ। ਜਿਹੜੀ ਸਰਕਾਰ ਨੇ ਆਪਾਂ ਨੂੰ ਤਰੀਕ ਦਿੱਤੀ ਸੀ, ਉਸ ਤਰੀਕ ਤੇ ਇਹ ਲਾਈ ਹੋਈ ਹੈ। ਤੇ ਆਹ ਵੇਖੋ, ਇਹ ਗੋਹ ਵਾਲੀ ਸੁੰਡੀ ਹੈ, ਕੋਈ ਚੂਹੇ ਵਗੈਰਾ ਨੇ ਨਹੀਂ ਟੁੱਕੀ ਇਹ। ਜੇ ਆਪਾਂ ਆਖੀਏ ਵੀ ਉਹ ਇਹਦੇ ਵਿੱਚ ਕਿਸੇ ਚੂਹੇ ਨੇ ਟੁੱਕਿਆ ਇਹਨੂੰ, ਬਹੁਤ ਜ਼ਿਆਦੇ ਹੈ। ਤੇ ਮੌਸਮ ਦਾ ਕਰਕੇ ਇਹ ਹੈ ਵੀ ਕਦੇ ਕਦੇ ਲੱਗਦਾ ਵੀ ਆਪਾਂ ਪਦਾਨ ਪਾ ਦਈਏ, ਕਿਉਂਕਿ ਮੌਸਮ ਹੈ ਜਿਹੜਾ ਉਹ ਮੀਂਹ ਦਾ, ਤੇ ਸਪਰੇਅ ਮਹਿੰਗੀ ਪੈਂਦੀ ਆ, ਕੰਮ ਵੀ ਨਹੀਂ ਕਰਦੀ। ਬਾਕੀ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ, ਜ਼ਰੂਰ ਦੱਸਿਓ, ਕਿਉਂਕਿ ਭੈਣ ਭਰਾਵਾਂ ਦੇ ਦੱਸਣ ਨਾਲ ਕਈ ਵਾਰੀ ਸਮਝ 'ਚ ਨਹੀਂ ਹੁੰਦੀ ਗੱਲ, ਆ ਜਾਂਦੀ ਹੈ। ਧੰਨਵਾਦ ਬਾਈ।